ਪਿੱਟਦੇ ਨੇ ਦੋ ਬੱਬਰ ਸ਼ੇਰ ਪਿੱਟਦੇ ਆ ਬਿਲਕੁਲ ਹੰਦਿਆ ਦੇ ਕੋਲ ਮੁਕਾਬਲਾ ਹੋ ਰਿਆ ਪਿਆ ਆ ਵੇਖੋ ਸਾਹਮਣੇ ਟੱਕਰ ਰਲ ਗਈ ਲੱਗਦਾ ਮੈਨੂੰ ਉਹ ਪੈਣ ਕੇ ਪਟਾਕੇ ਉਹ ਟੱਕਰ ਰਲ ਗਈ ਵੀ ਕਿਹਾ ਭੱਜੋ ਭੱਜੋ ਕਿ ਬੜੀ ਇੰਟਰਵਿਊ ਸੁਣੀ ਆ ਮਾਂ ਇੰਨਾ ਸੀਰੀਅਸ ਹੋ ਗਿਆ ਛਾੜੀ ਗੱਲਾਂ ਦੇ ਹਣ ਜਵਰਾਜ ਸਿੰਘ ਜਵਰਾਜ ਸਿੰਘ ਹਾਂ ਨਹੀਂ ਉਹਦਾ ਕੰਮ ਛੱਡਾਂ ਲੱਗਦੀਆਂ ਨਹੀਂ ਇਹਨੂੰ ਤਾਂ ਮੈਂ ਨਹੀਂ ਇਹਦੇ ਮੈਂ ਮੈਚ ਪਹਿਲਾਂ ਨਹੀਂ ਦੇਖਿਆ ਇਹਦੇ ਤੇਰੇ ਮੈਂ ਪਹਿਲਾਂ ਮੈਚ ਨਹੀਂ ਦੇਖਿਆ ਇਰੇ ਮੈਂ ਮੈ ਗੋਪੀ ਉਹ ਇੱਕ ਜਦੋਂ ਆਪਾਂ ਨਵਾਂ ਨਵਰ ਅੜਿਆ ਸੀ ਉਹ ਤੈਨੂੰ ਮੈਂ ਜੂੜੇ ਵਾਲੇ ਨਹੀਂ ਵੇਖੇ ਤੂੰ ਇਹਦੇ ਮੈਨੇ ਜੂੜੇ ਵਾਲੇ ਲਾੜਾ ਫਿੱਟਦਾ ਸੀ ਇੱਕ ਤੇ ਮੇਰੇ ਤੋਂ ਲੱਗੀ ਛੱਟ ਕੀ ਲਗਣੀ ਇਹ ਮਾਮਾ ਮੋਟੀ ਮੱਤ ਦਾ ਥੋੜਾ ਯਾਰ ਜੋ ਰੋਣਾ ਮਾਰਦਾ ਥੱਲੇ ਇਹਨੂੰ ਪੁੱਛ ਥੱਲੇ ਪੈ ਤੇ ਜੋਰ ਮਾਰੀ ਜਾਂਦਾ ਮੈਂ ਤਾਂ ਸਾਰਿਆਂ ਨੂੰ ਕਹਿਣਾ ਨਾ ਮੈਂ ਕਹਿਣਾ ਨਾ ਤੇਰੇ ਥੱਲੇ ਪਾਏ ਜੋਰ ਮਾਰਦਾ ਫੜਾ ਇੱਕ ਇੱਕ ਦਿਨ ਕਬੱਡੀ ਮੁੱਕ ਮੁੱਕਣੀ ਚਾਹੀਦੀ ਮੈਂ ਇਹਨੂੰ ਮੈਂ ਗੋਪੀ ਹਣਾ ਇੱਕ ਪਿੱਛੋਂ ਲੋਕੀਂ ਦਿੰਦੇ ਆ ਗੋਪੀ ਨੂੰ ਹੱਥ ਲਾ ਗੋਪੀ ਨੂੰ ਹੱਥ ਲਾ ਉੜਦੇ-ਉੜਦੇ ਨਾ ਜਿਹੜੇ ਕਈ ਹੁੰਦੇ ਆ ਓਏ ਉਹਨੂੰ ਹੱਥ ਲੱਗੇ ਨਾ ਬਣਨ ਨਹੀਂ ਉਹਨੂੰ ਹੱਥ ਲੱਗੇ ਨਾ ਬਣਨ ਨਾ ਬਣਾਉਂਦੇ ਬਣਾਉਂਦੇ ਕਈ ਤੇ ਪਤਾਪੁਰ ਚਲ ਗਏ ਜਦੋਂ ਰਲਿਆ ਭਲਾ 2000 ਪੀਲੇ ਨਾ ਗਏ ਆ ਚੀਜ਼ਾਂ ਤੁਸੀਂ ਜਿੰਨੇ ਸਕੰਜੇ ਪਾਈ ਜਾਂਦੇ ਪਹਿਲਾਂ ਉਦਾਂ ਹੀ ਖੇਢੀ ਜਾਂਦੇ ਹੁੰਦੇ ਛੱਟ-ਵੱਟ ਨਾ ਲੱਗਣ ਦਾ ਖਤਰਾ ਹੁਣ ਲੰਮਾਣੀ ਨਾ ਖੇਡ ਸਕਦਾ ਬੰਦਾ ਇਹ ਵੈਲਿਡਿਟੀ ਇਹਨਾਂ ਦੀ ਕਿੰਨਾ ਚਿਰ ਚੱਲਣਗੀ ਮੁੜ ਕੇ ਵਿੰਗੀਆਂ ਟੇਡੀਆਂ ਕਰਾ ਕੇ ਬੈਠੇ ਰਵਾਂਗੇ ਸੇਫਟੀ ਆ ਕਰ ਲਈਦੀਆਂ ਸੇਫਟੀ ਆ ਹੁਣ ਆ ਬੱਜ ਕੇ ਨਾ ਤਾਂ ਚੜ ਜਾਂਦੀਆਂ ਗਈਆਂ ਹੁਣ ਇਦਾਂ ਬੱਜੀਆਂ ਰਹਿਣਗੀਆਂ ਤਾਂ ਤੂੰ ਨਾ ਸਾਈਡ ਤੇ ਨਾ ਜਾਣਗੀਆਂ ਬਚਾਜਾ ਹੋ ਜਾਂਦਾ ਸਾਲ ਹੋ ਗਏ ਤੈਨੂੰ ਖੇਡਦੇ ਆ ਕਬੱਡੀ ਮੈਨੂੰ ਹੋ ਗਏ 20 ਲੱਗ ਜਾਣਾ 20ਵਾਂ ਲੱਗ ਜਾਣਾ ਜਾਂ 26 ਲੱਗ ਜਾਣਾ 16 6 ਚ ਲੱਗ ਜਾਣਾ ਆ ਬਗਵਾ ਯਾਰ ਜੀ ਗੀ ਹੁਰਬਾਈ ਇੱਕ ਮੈਚ ਤਰਵੰਡੇ 14 ਪਤਾ ਨਹੀਂ 7 8 8 ਘਰੇ 10 10 ਜੱਫੇ ਇੱਕ ਦੇ ਇੱਕ ਤੇ ਸਾਰੇ ਜੱਫੇ ਇਹਨਾਂ ਪਾਏ ਉਹ ਢੇਰੀ ਵਾਲੀ ਕਬੱਡੀ ਖੇਡੋ ਅਡੇਟਾਂ ਵਾਲੀ ਸੀ ਮੈਂ ਜਵਾਕਾਂ ਨੂੰ ਜਿਹੜੇ ਸੀ ਪਤਾ ਪਾਉਣ ਵਾਲੇ ਸੀ ਕਿੱਥੇ ਆ ਉਹ ਕਲਿੱਪ ਟਾਡੀ ਫੇਰ ਵਾਇਰਲ ਹੋ ਗਈ ਮੈਂ ਤਾਂ ਨਾ ਕਿਹਾ ਮੈਚ ਢੇਰੀ ਵਾਲਾ ਕਰਾਈਏ ਉਹ ਨਹੀਂ ਹੁਣ ਖੇਡਿਆ ਨਹੀਂ ਜਾਣਾ ਬੱਚੀ ਹਾਂ ਉਹ ਹੁਣ ਇਧਰ ਆਪਣੇ ਖੇਡ ਉਹ ਦੌਰ ਹੁੰਦੇ ਉਹ ਵੀ ਦੌਰ ਹੀ ਜਿਹੜਾ ਲੰਘ ਗਿਆ ਤੇਰੀ ਆ ਇੱਕ ਵੱਡੀ ਉਹ ਦੌਰ ਜਿਹੜਾ ਵਿਆਹ ਹੋ ਜਾਊਗਾ ਉਹ ਦੌਰ ਜਿਹੜਾ ਦੌਰ ਇਹਨੂੰ ਉਹ ਚੱਲ ਗਿਆ ਇਹਨਾਂ ਸਮਾਂ ਲੰਘ ਗਿਆ ਉਹ ਇਹ ਮਤ ਮਤਾ 20-20 ਸਾਲ ਖੇਡ ਲਈ ਆ ਬੰਨ ਲਈਦੇ ਗੋਡੇ ਗਿੱਟੇ ਹੁਣ ਪਹਿਲੀਆਂ ਤੁਹਾਨੂੰ ਮੈਂ ਵੀਡੀਓ ਵਿਖਾ ਦੇਣਾ ਕੋਕ ਵੀ ਨਹੀਂ ਬੱਦਾਂ ਉਦੋਂ ਹੁੰਦਾ ਹੀ ਨਹੀਂ ਉਹਦੋਂ ਪੱਤੇ ਆਖਦਾ ਉਹ ਨਹੀਂ ਬਣਦੇ ਉਦੋਂ ਹੁੰਦਾ ਹੀ ਕੱਖ ਨਹੀਂ ਹੈ ਨਾ ਸੰਗ ਲੋਕੀ ਜਿਹੜੀ ਜੰਗ ਇਹ ਜਿਆ ਉਹਨੂੰ ਬੰਨਣ ਦੀ ਲੋੜ ਹੈ ਲੋੜ ਹੀ ਨਹੀਂ ਲੋੜ ਹੀ ਨਹੀਂ ਉਹਨਾਂ ਨੂੰ ਲੋੜ ਵੀਡੀਓ ਵੇਖਣ ਦੀ ਤੇ ਲੋੜ ਨਹੀਂ ਅਸੀਂ ਤਾਂ ਤੁਹਾਨੂੰ ਵੇਦੇ ਰਹੇ ਉਹਨੂੰ ਲੈ ਕੇ ਵੀਡੀਓ ਤੇ ਉਹ ਵੇਖੇ ਨਾ ਜਿੰਨੇ ਪਹਿਲਾਂ ਜਿੰਨੇ ਵੇਖਿਆ ਨਾ ਵੇ ਸਮਾ ਸਮਰਾਥਾ ਜੀ ਹਾਂ ਮਹਾਰਾਜ ਦੀ ਬੜੀ ਕਿਰਪਾ ਉਹ ਵੀ ਸਮਾ ਅੱਜ ਦਾ ਵੀ ਸਮਾ ਚਲੋ ਅੱਜ ਵੀ ਚੱਲੀ ਜਾਂਦੇ ਆ ਮਹਾਰਾਜ ਉਹ ਵਡਿਆਈ ਮਾਲਕ ਦੀ ਹੈ ਹਾਂ ਸੱਚੇ ਬਾਦਸ਼ਾਹ ਦੀ ਹਾਂਜੀ ਨਵੇਂ ਆ ਦੇ ਨਾਲ ਫਿਰ ਵੀ 12 ਸਾਲ ਦਾ ਨਹੀਂ ਆ ਅਸਲ ਨਹੀਂ ਹੁਣ ਕਬੱਡੀ ਨਹੀਂ ਕਰਾਉਂਦੇ ਨਹੀਂ ਨਹੀਂ ਉਦਾਂ ਵੀ ਮੈਂ ਗੱਲ ਕਰਦਾ ਉਹਦਾ ਸਾਥ ਦੇ ਨੇ ਸਾਰੇ ਵੀ ਨਹੀਂ ਕਰਾਉਣਾ ਨਹੀਂ ਨਹੀਂ ਇਹ ਤਾਂ ਜੇ ਇਹ ਖੇਡਾਂ ਜਿਹੜੇ ਬੜਾ ਜੀ ਹੁੰਦੀ ਹੈ ਜਿਹੜਾ ਅਸਲ 'ਚ ਸੇਵਕ ਆਪਾਂ ਵੀ ਚਲੋ ਮੰਨਦੇ ਆ ਟੀਕਾ ਲਾ ਕੇ ਜਾਂ ਉਦਾਂ ਲਾ ਕੇ ਕਬੱਡੀਆਂ ਥੋੜੀ ਖੇਡੀਆਂ ਹੁਣ ਮੰਨ ਕੇ ਰੋਜ਼ ਪਲੇਅਰ ਖੇਡਦਾ ਜੋ ਨੇ ਪੇਨ ਕਲਰ ਵੀ ਲਾ ਲਿਆ ਸਾਲਾ ਲਿਖਿਆ ਟੀਕਾ ਹੀ ਕਿਉਂ ਗਿਣਿਆ ਨਹੀਂ ਕਿਹਾ ਤੇ ਮੈਂ ਗੱਲ ਦੱਸਾਂ ਮੋਝ ਤੇਰੇ ਪੀੜ ਹੁੰਦੀ ਜਾਣਾ ਤੇ ਉੱਡੀ ਜਾਣਾ ਗਾਂ ਦੇ ਪੈਟ ਦੇ ਕੋਲ ਜਾਣਾ ਸਾਨੂੰ ਸਾਰੀ ਜਾਜ ਅਸੀਂ ਆਪੇ ਲਾ ਲੈਣਾ ਹੁਣ ਅਸੀਂ ਤੇ ਆਪ ਹੁਣ ਕਹੀ ਜਾਣਾ ਮਾਤਾ ਨਹੀਂ ਮਾ ਨਹੀਂ ਬੀਬੀਆਂ ਨਹੀਂ ਕਹਿੰਦੀਆਂ ਚਾਹੀ ਹੋਰ ਮੈਂ ਸੌ ਚਾਂ ਆਪ ਜਦੋਂ ਕਰੇ ਹੋਜੀ ਜਗਾ ਹੋ ਕੇ ਲਾ ਗੱਲ ਐਨੀ ਹੋਈ ਕਬੱਡੀ ਪੈਂਦੀ ਉਹਦਾ ਦਾਜ ਦੱਬੂਆ ਲਵਾ ਲਈ ਮੌਸਮ ਹੀ ਇਦਾਂ ਦਾ ਕੱਢੀ ਨਾ ਖਰੀਰੀ ਟੀਕਾ ਲਾ ਕੇ ਕਬੱਡੀ ਅੰਦਰ ਲੱਭੂ ਦੋੜ ਲਾ ਦੀ ਟੀਕੇ ਲਾ ਕੇ ਥੋੜੀ ਕਬੱਡੀਆਂ ਛੱਡੀਆਂ ਜਾਣੀਆਂ ਉਹਨ 20-20 ਸਾਲ ਕੋਡੀ ਥੋੜੀ ਛੱਡੀ ਆ ਨਹੀਂ ਤੇ ਯਾਰ ਲੋਕੀ ਆਂਦੇ ਆ ਵੀ ਸਮਝੀਏ ਜਿਹੜੇ ਉਹ ਟ੍ਰਾਂਸਫਰ ਬਤੇ ਕੱਢ ਲੈਂਦੇ ਆ 17 ਲਾਹ ਲੀਦੇ ਖੰਭਿਆ ਦੇ ਮੈਂ ਜਾਂਦਾ ਵੀ ਨਹੀਂ ਲਾ ਸਕਦਾ ਨਹੀਂ ਉਹਦੇ ਮਰੇ ਹੁੰਦੇ ਆ ਕਿੱਥੋਂ ਖੰਭੇ ਜੜ ਜਾਣਗੇ ਯਾਰ ਉਹਨਾਂ ਕਿਥੋਂ ਲਾਉਣੀ ਆ ਯਾਰ ਉਹ ਤਾਰਾ ਲਾਉਂਦੇ ਆ ਦੁਜੇ ਨਾਲ ਜਿਹੜਾ ਉਹਨਾਂ ਗਰੀਬਾਂ ਦਾ ਵਜੀ ਜਾਂਦਾ ਹਣਾ ਖੱਪੇ ਤੋਂ ਚੜਜੇ ਗੋਪੀ ਤੂੰ ਆ ਸਾ ਟੁੱਟੇ ਭਜੇ ਕਿੱਥੋਂ ਰਾਹ ਨੂੰ ਦੋ ਅਮਲੀ ਬੰਦਾ ਦੋ ਵਾਰ ਖੱਪੇ ਚੜਜੋ ਤੂੰ ਮੈਨੂੰ ਦੱਸ ਗੀਤ ਤਾਂ ਸ਼ਾਮਾਂ ਦਾ ਸਰੀਰ ਸੁਰ ਬਣ ਕੇ ਕਾਇਮ ਹੁੰਦਾ ਹੈ ਚੰਗੇ ਭਲੇ ਸ਼ੇਰ ਸ਼ਾਮਾਂ ਨੂੰ ਸਹਾਂ ਦੇ ਸਰੂਰ ਵੱਜ ਜਾਂਦਾ ਹੋਵੇ ਸਰੀਰ ਕਹਿਣੇ ਚ ਹੋਵੇ ਫੇਰ ਭਾਵੇਂ ਕਿਤੇ ਗੱਲ ਬਣਦੀ ਉਹ ਵੀ ਜਮਾ ਪਿਆ ਹੋਵੇ ਉਹ ਵੀ ਜਮਾ ਹੋਵੇ ਯਾ ਕੋਲ ਤੇ ਫੇਰੀ ਆ ਨਾ ਕਿ ਜਿਹੜਾ ਅਮਲੇ ਬੰਦਾ ਨਾ ਜਦਾਂ ਮਰਦੀ ਆ ਉਹ ਉਹਨੇ ਤੇ ਸ਼ਾਮਾਂ ਤੋਂ ਜਾ ਕੇ ਸਰੂਰ ਵੱਜਣਾ ਨੂੰ ਇਹਨੇ ਫੋਨ ਕਿਥੋਂ ਚੁੱਕਿਆ ਪੂਰਾ ਐਂ ਨਹੀਂ ਮਗਰ ਅਸਰ ਚਾਰ ਚਾਰ ਗੀਤੇ ਨਹੀਂ ਚੁੱਕੇ ਹਜ਼ਾਰ ਕੇ ਚਾਰ ਫੁੱਲ ਦੇ ਮੈਂ ਤੁਹਾਡਾ ਪੂਰਾ ਬੜਾ ਗੱਲ ਕੀ ਹੁਣ ਮੇਰੀ ਗੱਲ ਸੁਣੋ ਅੱਜ ਜਿੰਨੇ ਅਮਰੀਕਾ ਵਾਲੇ ਇੰਗਲੈਂਡ ਵਾਲੇ ਹੋਏ ਇਹਨਾਂ ਨੂੰ ਭਰਾਵਾ ਤਤੀਵਾ ਨਾ ਲੱਗੇ ਬੰਦਿਆਂ ਨੂੰ ਹੁਣ ਜਰ ਪੱਡੇ ਸਾਰੀ ਉਹਨਾਂ ਦਾ ਮੰਨਦਾ ਇਹ ਕਬੱਡੀ ਕਰਾਉਂਦੇ ਆ ਇਹਨੂੰ ਵੀ ਕਬੱਡੀ ਹੋਗੀ ਕੋਈ ਵੀ ਕੋਈ ਵੀ ਆਪਣੇ ਪੰਜਾਬ ਤੇ ਕੋਈ ਵੀ ਮਾੜਾ ਸਮਾਉਂਦਾ ਬਾਹਰਲੇ ਖੜਦੇ ਜੇ ਹਾਂ ਬਾਹਰਲੇ ਹੁਣ ਜੇ ਆਹ ਹੜਾ ਇਹ ਕੌਣ ਖੜੇ ਆ ਬਾਹਰਲੇ ਆਪਣੇ ਤੇ 20-20 ਕਿੱਲੇ ਲੈਂਦਾ ਤੇ ਥੱਲਾ ਹੀ ਪੂਰਾ ਹੁੰਦਿਆ ਵਾ ਇਹ ਤੁਹਾਨੂੰ ਮੈਂ ਦੱਸਦਾ ਕੇ ਇਹਨੇ ਕੁੜੀ ਦਾ ਵਿਆਹ ਕਰ ਲਿਆ ਕੁੜੀਆਂ ਪੜਾਲੀਆਂ ਮੁੰਡੇ ਦਾ ਵਿਆਹ ਕਰਾ ਲਿਆ ਬਸ ਇਦਾਂ ਹੀ ਚੱਲੀ ਜਾਂਦਾ ਲਿਮਟ ਧਾਰ ਲਈ ਬਸ ਆਹ ਚੁੱਪ ਨਹੀਂ ਅੱਖਾਂ ਦੀ ਗੱਲ ਨਹੀਂ ਉਹਨਾਂ ਦਾ ਦਿਲ ਇੱਥੇ ਧੜਕਦਾ ਉਹ ਅੱਜ ਵੀ ਚਾਹੁੰਦੇ ਆ ਕੋਈ ਜਿੱਦਾ ਮਰਜ਼ੀ ਮੈਚ ਹੋਵੇ ਉਹ ਲਾਈਵ ਵੇਨੇ ਵੇਨੇ ਆ ਹਾਂ ਜਿਹੜਾ ਬਾਹਰ ਟਰੱਕ ਚਲਾਉਂਦਾ ਨਾ ਉਨੀ ਗੱਲ ਆਪਾਂ ਨੂੰ ਨਹੀਂ ਪਤੀ ਹੁੰਦੀ ਜਿੰਨੀ ਉਹਨੂੰ ਪਤਾ ਹੁੰਦੀ ਕਿਉਂਕਿ ਉਹਨੇ ਆਪਣੇ ਨੂੰ ਫੋਨ ਕੱਟਿਆ ਦੂਜੇ ਨੂੰ ਲਾ ਲਿਆ ਦੂਜੇ ਨੂੰ ਕੱਟਿਆ ਦੂਜੇ ਨੂੰ ਲਾ ਲਿਆ ਕਿਉਂਕਿ ਉਹਦਾ ਦਿਹਲੀ ਇੱਧਰ ਆ ਪ੍ਰੈਕਟਿਕ ਚਲਾਈ ਪ੍ਰੈਕਟਿਕ ਚਲਾਈ ਨਾ ਗੱਲਾਂ ਵੀ ਕਰੀ ਜਾਣੀ ਧਿਆਨ ਤੇ ਇੱਧਰ ਹੀ ਆ ਬੰਦਿਆਂ ਦਾ ਉਹ ਯਾਰ ਉੱਧਰ ਜੇ ਪੈਸਾ ਨਾ ਜਿਹੜਾ ਪੈਸੇ ਦੀ ਕਦਰ ਹੀ ਇੱਧਰ ਆ ਤੇ ਉੱਧਰ ਕਦਰ ਥੋੜੀ ਐ ਬੋਲ ਠੀਕ ਠੀਕ ਪਟਿਓ ਕੈਮ ਹੋ ਜਾਓ ਅੱਜ ਕੈਮਿਆਂ ਬੰਦ ਹੋ ਗਏ ਪੂਰੇ ਪੈਣਾ ਅੱਜ ਵਧੀਆ ਮੈਚ ਲੱਗਦੀ ਜਿੰਨ ਹਾਂ ਜਿੰਨ ਗੱਡੀ ਹਾਂ ਜਿੰਨ ਗੱਡੀ ਬੜੀ ਵਧੀਆ ਉਹਤੇ ਬੜੀ ਅੱਖ ਰਹੀ ਤੇ ਗੁਰਦੇਵ ਨੂੰ ਪੁੱਛਿਆ ਰਾਤ ਨਹੀਂ ਹਰ ਕੀ ਆ ਜਿੰਨ ਆਹੋ ਨਹੀਂ ਆਹੋ ਕਿੰਨੇ ਦੀ 30000 ਰਪਏ ਲੱਗ ਸਹੀ ਗੱਲ ਹੀ ਕਸਣ ਲੱਗੇ ਨਹੀਂ ਵਧੀਆ ਪਰ 30000 ਲੈ ਕੇ ਮੈਂ ਨਾ ਸਰਵਿਸ ਕਰਾਈ ਆ ਤੇ ਬਸ ਸੀਟ ਕਵਰ ਤੇ ਬਾਇਟਰ ਨੇ ਯਾਰ ਮੰਮੀ ਉਹ ਰੈਡੀ ਨਹੀਂ ਕਰਾਉਣੀ ਆ ਕਹਿੰਦੇ ਉਹ ਉਹ ਉੱਥੇ ਮੇਰੀ ਜੀਨ ਨੇ ਤੇ ਬੜੀ ਵਧੀਆ ਵਾ ਜਿੱਥੇ ਆਣੀ ਜਿਹੜੀ ਹੁੰਦੀ ਆ ਨਾ ਨਹੀਂ ਚਲਦੀ ਆ ਮੈਨੂੰ ਪਤਾ ਵਾ ਤੋਰੀ ਦੀ ਸਾਧ ਆ ਰੰਗ ਨੂੰ ਕਰੀ ਜਨਾਲਿਆ ਆਹ ਚੱਲ ਵਿੱਚ ਮਾੜਾ ਮੋੜ ਵੱਜਾ ਨਾ ਇਹਦੇ ਦੂਜਾ ਮਾਰਾ ਹੱਥ ਪੱਲਾ ਜਾ ਨੋ ਉਹ ਲੈ ਇਹ ਬੇਸ ਮਾਡਲ ਆ ਤੇ ਉਹਦੇ ਤੇ ਛੀਜੇ ਆ ਦੂਜੇ ਇਹਦੇ ਉਹਦੇ ਤੇ ਛੀਜੇ ਬਟਨ ਤੇ ਚਾਲੂ ਖੁੱਲਦੇ ਆ ਜੀ ਆ ਐਲ ਐਕਸ ਆ ਇਹ ਕੱਲੀ ਐਨ ਐਕਸ ਨਹੀਂ ਵੀ ਚੁਆ ਸਹੀ ਬਣਾਇਨੂੰ ਮੈਂ ਕਿੰਧੋ ਕਰਾਇਏ ਇਹ ਆ ਮੈਂ ਉਹ ਅਗਲੀ ਪੁੱਤਰਕਾਰ ਬਿਆਰ ਉਹਨਾਂ ਕੋਲੋਂ ਕਾਈ ਮੈਡੀਗ ਮੈਂ ਆਸ਼ੀਰਕ ਉਹਨਾਂ ਕੋਲ ਪਾਏ ਮੈਂ ਮੈਂ ਪਾਉਣਾ ਉਹਨੂੰ ਸਾਰਾ 5000 ਰੁਪਏ ਦਤਾ ਮੈਂ ਮੈਂ ਕਰਾਉਣਾ ਉਹਨੂੰ ਆ ਵੀ ਚੌਥਾ ਰਹੀ ਹਾਂ ਸਾਰਾ ਮੈਂ ਮੇਰੇ ਰਦੋ ਉੱਥੇ ਲਾ ਕੇ ਉਹਨਾਂ ਤੇ ਆਂਡਾ ਪੀਸਟ ਬਣਾ ਕੇ ਕਿੱ체 ਮਿਸਤੀ ਦਾ ਕੰਮ ਕਰਾਉਣਾ ਇੱਦਾਂ ਆ ਚੀਜ਼ ਹਾਂ ਜਿਹਦਾ ਇੱਧਰ ਨੂੰ ਜਾ ਕੇ ਪਹਿਲਾ ਕੀ ਕਰਨ ਐ ਚੱਲੇ ਆ ਐ ਨੂੰ ਉਹ ਨਹੀਂ ਆਇਆ ਇਹਨਾਂ ਬੈਗ ਨਹੀਂ ਆਉਂਦੇ ਇਹ ਬਲਕੀ ਕੀ ਕਰਦੇ ਆ ਇਹ ਬਲਕੀ ਕੀ ਕਰਦੇ ਆ ਇਹ ਉਹਦੇ ਨੂੰ ਤਰੀ ਹੁੰਦੇ ਆ ਨਹੀਂ ਉੜਾਜੀ ਇਹ ਜਾਂਦੇ ਹੋ ਦਿਨ ਨੂੰ ਉਹਦੇ ਉੱਥੋਂ ਡੇਢ ਕਰਮ ਤੋਂ ਬੰਦਾ ਗਿਆ ਅੱਜ ਅੱਜ ਆਪਣੇ ਦੋ ਰੇਡ ਤੇ ਤਿੰਨ ਬੰਦੇ ਨਹੀਂ ਨਹੀਂ ਉਹ ਨਹੀਂ ਹੋਣਾ ਕਿਹਦਾ ਤੂੰ ਸੱਚੀ ਕੱਲ ਵਾਲਾ ਦੋ ਰੇਡ ਆ ਪਾਸ ਦੀ ਗੱਲ ਆ ਓਏ ਅਸਲ ਚ ਉਹ ਬੰਨ ਵਾਲਾ ਹੀ ਫੜੇ ਦੋਵੇਂ ਰੇਡਾਂ ਦੀ ਗੱਲ ਮੈਂ ਤਾਂ ਦਾਦਾ ਸੇਵਕਾ ਬੰਦਾ ਬੜਾ ਭਲਾ ਮਾਨ ਤੇ ਆਉ ਹੈਗਾ ਹੀ ਤਕੜਾ ਹੋਣ ਵਾਲਾ ਹੋ ਯਾਨੀ ਹੋਇਆ ਕਿਉਂ ਨਹੀਂ ਮਾੜੀ ਬਹਿਣੀ ਬਹਿ ਗਿਆ ਜਵਾਕ ਹੀ ਪਤਾ ਨਹੀਂ ਬੜਾ ਜੋਰ ਆਇਆ ਉਹਨੂੰ ਗਰਾਊਂਡ 'ਚ ਮੈਂ ਹਾਂ ਤੇਰਾ ਟਾਵਰਾ ਕੱਦ ਵੜਾਈ ਪਰ ਫਿਰ ਵੀ ਗੋਪੀ ਤੂਰ ਨਾ ਮਹਾਰਾਜ ਨੇ ਕਿਰਪਾ ਕੀਤੀ ਹੁਣ ਹੋ ਗਿਆ ਸੈਟ ਹੋ ਗਿਆ ਜੱਫੇ ਆਦ ਦੇ ਜਿਹੜਾ ਸਾਡੀ ਕੈਣ ਗਿਆ ਹੁੰਦਾ ਗੋਪੀ ਤੂਰ ਕੋਟੀਆ ਤਾਂ ਮੈਂ ਐਕਸਰਸਾਈਜ਼ ਕਿਹੜੀ ਕਰਨੀ ਹੁਣ ਟਾਵਰ ਆ ਟਾਵਰ ਹੁਣ ਹੱਥਾਂ ਦਾ ਜਾਬੀ ਆ ਤੇ ਜਿਉ ਪੱਟਾਂ ਦੀ ਮਿਹਨਤ ਕਰੀ ਜਾਵੇ ਪੱਟਾਂ ਦੀ ਮਿਹਨਤ ਦਾ ਥੋੜੀ ਬੈਨੀਫਿਟ ਉਹਨੂੰ ਬੈਨੀਫਿਟ ਆ ਕੂਣੀਆਂ ਦਾ ਇਹ ਕੂਣੀਆਂ ਦੀ ਰਸਾ ਰਸਾ ਖਿੱਚੇ ਤੇ ਕੱਲਾ ਤੁਰਨਾ ਸਿੱਖੇ ਗੋਡਿਆਂ ਤੇ ਬਸ ਐਂਦਰ ਅੰਦਰ ਹੀ ਲਿਆ ਇਹ ਸਹੀ ਰਹਿਦੇ ਗੱਦੀ ਦੇ ਬੜੀ ਉਹ ਅਸ਼ਲੀ ਨਾ ਨਾ ਐਂਦਰ ਨੂੰ ਲਵਾ ਐਂ ਵੇਖ ਥੋੜਾ ਤਰੇ ਉਹਨੇ ਜੇ ਭਾਂ ਮੇੜਾ ਵਾਧਦੇ ਤਾਂ ਹਾਂ ਉਹਨੇ ਲੱਗਣਾ ਫਿਰ ਉੱਧਰ ਨੂੰ ਚੱਲ ਜਾ ਕਿ ਮੈਂ ਚੱਲਿਆ ਟੈਨ ਕਿੱਲਾ ਤੇ ਸੇਵ ਕਰਦਾ ਦੇ ਇਹ ਜਾਵਾਜ ਬੋਬਰ ਬਤਾਲੀ ਚਾਵਾ ਕਮੇਟੀ ਤਿੰਨ ਵਾਖਿਆ ਨਾ ਹਾਂਜੀ ਮੇਰਾ ਵੀ ਹਰਜੀਤ ਭਾਜੀ ਯਾਰ ਡਾਲੇ ਤੋਂ ਇੱਕ ਜੰਮ ਭਾਈ ਮੋਗਲ ਜਾ ਕੁ ਲੈਦਾ ਹੋਇਆ ਨਾ ਘੇਰ ਚ ਹਾਂਜੀ ਹਾਂਜੀ ਹੋਰ ਸੋਚਣਾ ਕੀ ਚਾਵਾ ਕਿੰਨੇ ਦਾ ਹੈ ਹੈ ਉਹ ਇਹਦੇ ਮਾਮਾ ਤੇ ਗੱਡੀ ਲੈ ਗੋ ਆਹ ਤੋਂ ਬਤਾ ਰੱਡੀ ਜਾਈ ਗੀ ਗੱਡੀ ਜਾਈ ਗੀ ਮੈਂ ਕਿੱਥੇ ਖੜੀ ਲੱਗਾ ਠੀਕ ਹੈ ਠੀਕ ਹੈ ਭਾਈ ਫੇਲਰ ਜਰਾ ਨਿਕਾ ਪੂਰਾ ਚੱਕ ਕੋਈ ਚੱਕਰ ਨਹੀਂ ਪੈ ਰਿਹਾ ਇਹ ਮੈਂ ਕਰਵਾਇ ਜੀ ਮੰਨ ਦੇ ਭਾਵੇਂ ਨਹੀਂ ਜਾਣੀਆਂ ਇਹ ਬਹੁਤ ਲੱਗ ਰਿਹਾ ਉਹ ਚਲੋ ਕਰਾਓ ਕਿਹਨਾਂ ਕਰੀਏ ਬੰਦੇ ਕੰਪਨੀ ਰਿਕ ਆਊਟ ਆਟ ਹੋ ਦੇਣਾ ਹਾਂ ਨਾ ਬੱਬੇ ਦੇ ਫਰਜ਼ ਹੈ ਮੜ ਕੇ ਇਹਨਾਂ ਲਾਉਣਾ ਪੈਣਾ ਉਹ ਪਾ ਗਈ ਇਹ ਲੁਕ ਪਾ ਜੀ ਹਾਰ ਲਿਆਦੀ ਆ ਨਾ ਚਲ ਸੱਚੇ ਪਾ ਸ਼ਤਾਨ ਦਾ ਸ਼ਿਰੋਮਾਂ ਪਾ ਲਈ ਅੰਸਾਂ ਸੰਸਾ ਇਹ ਕੀ ਕਰਦਾ ਬੰਦ ਹੋ ਗਿਆ ਫੇਰ ਤੇ ਮੈਨੂੰ ਲੱਗਦਾ ਪਾ ਜੀ ਦਿੰਦਾ 25 ਕੋਈ ਮਾਰ ਦੇ ਕਿ ਉਹ ਕਿੰਨਾ ਡਰ ਹੁੰਦਾ ਉਹ ਮੇਰੇ ਬੈਗ ਚ ਪਾਈ ਸਾਈਡ ਤੇ ਕੁੜੀ ਇਹ ਉਹ ਟਾਲੀ ਥੱਲੇ ਡੱਕਿਆ ਕਿੱਡੀ ਦੂਰ ਡੱਕਿਆ ਭੈਣ ਜਦੋਂ ਇੱਥੇ ਇਹਨੂੰ ਬਾਹਰ ਚ ਲੈ ਆਉਂਨ ਉਹ ਨਾ ਕੁੜੀ ਇਹ ਵੀ ਜੇ ਨਹੀਂ ਨਹੀਂ ਇੱਥੇ ਹੀ ਮਿਲਿਆ ਉਹ ਨਾ ਜੇ ਰੱਬ ਦੀ ਕਰਨੀ ਹੋਗੀ ਨਾ ਕੋਈ ਪਤਾ ਨਹੀਂ ਟਾਲੀ ਦੇਖ ਸਕਦਾ ਉਹ ਟਹਿ ਗਈ ਕੋਟੋ ਹਾਏ ਨਾ ਡੱਕੀ ਦੇ ਕਿੱਥੇ ਹੈ ਉਹ ਇਹਨਾਂ ਤੂੰ ਸਾਡੇ ਲਾਗੇ ਲੈ ਕੇ ਆ ਆਹ ਤਾਂ ਲੱਗੇ ਪ੍ਰਭਾ ਉਤਰਿਆ ਹਾਂ ਜੀ ਕਣਕ ਵਿੱਚ ਮੈਂ ਤਾਂ ਦਲਤਾਨਾ ਹੋ ਗਿਆ ਲੋਕਾਂ ਦੀ ਗਲਤੀ ਮੇਰੇ ਤੋਂ ਦਲਤਾਨਾ ਹੋ ਗਿਆ ਮੁਰਗੇ ਨੂੰ ਫੜ ਕੇ ਆਉਣਾ ਭਾਉ ਫੂਨ ਹੀ ਚੁੱਕਦਾ ਤੇਨ ਫੂਨ ਹੀ ਚੁੱਕੇ ਨੇ ਮੇਰੇ ਚਾਹ ਹਾਂ ਮਾੜੀ ਬੋਟਾ ਇਹਨੂੰ ਪੜ੍ਹ ਕੇ ਲੱਦਾ ਸਾਰੇ 6 ਗੁੱਦਾ ਫੂਰ ਗਾੜਿਆ ਮੈਂ ਇਹ ਫੂਨ ਨਹੀਂ ਤੁਹਾਨੂੰ ਉਹ ਤਾਂ ਗਾਣੇ ਦੇ ਕੋਈ ਸਾਈਜ਼ ਹੀ ਹੋਣੀ ਉਹਦਾ ਮੈਂ ਤੁਹਾਨੂੰ ਕੀ ਆਖਣਾ ਲਵਾਨ ਜੀ ਫੂਨ ਇਹ ਕਿਹਦੇ ਨੂੰ ਚੁੱਕਦਾ ਹੈ ਵਡੇ ਵਡੇ ਬੰਦਿਆਂ ਦੇ ਫੋਨ ਨਹੀਂ ਚੱਕਦਾ ਏ ਤੂੰ ਕੀ ਏ ਜਿਹੜੇ ਗੱਡੀ ਫੋਨ ਦਾ ਸਾਲਾ ਆ ਵੀ ਨਹੀਂ ਚੁੱਕਦਾ ਆ ਵੀ ਨਹੀਂ ਚੁੱਕਦਾ ਮੈਂ ਕਰ ਹੋਰ ਕੁਝ ਨਾ ਤੈਨੂੰ ਇਹ ਕਰ ਹੋਰ ਪੁੱਛਣੀ ਆ ਇਹ ਆਪਣੀ ਟੀਮ ਦੇ ਵਿੱਚ ਇਹਦਾ ਆਉਂਦਾ ਕੀ ਏ ਮੈਨੂੰ ਦੱਸੀ ਫਿਰ ਮੈਂ ਇਹਨੂੰ ਗਾ ਕੱਢਾਂਗਾ ਨਹੀਂ ਫੋਨ ਤੇ ਹੁਣ ਆਉਂਦਾ ਕੀ ਆ ਬਿੰਦੀ ਦਾ ਕੋਚ ਦਾ ਆਉਂਦਾ ਨਾ ਦੇਖੋ ਕੋਈ ਦਾ ਉਧਰ ਕਰੀ ਜਾਗਾ ਲੜਦੇ ਆ ਇਹ ਕੋਚ ਆ ਪੱਪਾ ਕਿੰਨਾ ਮੈਂ ਕੋਚ ਆ ਤੇ ਫੇ ਦੋਵੇਂ ਢਾ ਦੀ ਮੈਂ ਆ ਜਾਣਾ ਤੂੰ ਆਇਆ ਤੇ ਮੇਰੇ ਖੁੱਲੀ ਛੁੱਟੀ ਆ ਤੇ ਮੈਂ ਨਾਲੇ ਫਰੀ ਆਲਾ ਓਏ ਨਾਲੇ ਫਰੀ ਆਲਾ ਨਾਲੇ ਫਰੀ ਆਲਾ ਵੀਰ ਮੈਂ ਚੱਲ ਜਿੰਨ ਲਈ ਆ ਇਹ ਨਾਲੇ ਚੰਦਰ ਨੇ ਲੈ ਜਾਣਾ ਹੈ ਚੰਗਾ ਕੋਲ ਨਾਮ ਤੇ ਆ ਉਹ ਤੂੰ ਪੰਜ ਪਾਸੇ ਓਏ ਦੋ ਸੇਵਗਾ ਪੰਜ ਪਾਸੇ ਦਵਾਂ ਪੰਘੇ ਲੈ ਉਹ ਤੋਰਾ ਯਾਰ ਫੋਨ ਦਾ ਗੱਲ ਨਹੀਂ ਕਰਨੀ ਫੋਨ ਨੇ ਕੇ ਸਾਹਮਣੇ ਲੈ ਤੇ 99000 ਦੇ ਲਈ ਟੀਮਾਂ ਖੇਡਣਗੀਆਂ ਚਾਰ ਚੋਟੀ ਦੇਆ ਟੀਮਾਂ ਪਿੰਡ ਪੱਤਰੀ ਸੇਵਕ ਭਰਾ ਹੋਣੀ ਇਸ ਤੇ ਸਾਰਿਆਂ ਦਾ ਧੰਨਵਾਦ ਹੈ ਚੋਲੇ ਵਾਲਾ ਰਾਜਾ ਵਲੌਗ ਬਣਾਉਂਦਾ ਚੋਟੀ ਚੋਟੀ ਦੇ ਆ ਮੰਨਾ ਨਵੇਂ ਪਿੰਡਿਆ ਲਈ ਯਾਰਬ ਖੇਡਿਆ ਵਿਜਿੰਦ ਮੰਨਾ ਚੱਠੂ ਨਵੇਂ ਪਿੰਡਿਆ ਕਬੱਡੀ ਪਾ ਰਿਹਾ ਹੈ ਚੱਠੂ ਪਰਿਵਾਰ ਦੇ ਵਿੱਚੋਂ ਇਹ ਬਾਪਾ ਬੁੱਢਾ ਸਿੰਘ ਜੀ ਚੱਠੂ ਉਹਨਾਂ ਦੇ ਪਰਿਵਾਰ ਦੀਆਂ ਗੱਲਾਂ ਚੱਲਦੀਆਂ ਨੇ ਇਹਦਾ ਨਵਾਂ ਪਿੰਡ ਅਲਗੋ ਕੋਠੀ ਦੇ ਲਾਗੇ ਭਲਾ ਪਿੰਡ ਸ਼ੂਗਰ ਮਿਲ ਬੜੀ ਮਸ਼ਹੂਰ ਹੈ ਪਰ ਇਸ ਨੌਜਵਾਨ ਨੇ ਕਬੱਡੀ ਖੇਡ ਕੇ ਪਹਾੜਾ ਪਿੰਡ ਜਿਹੜਾ ਕਬੱਡੀ ਵਿੱਚ ਮਸ਼ਹੂਰ ਕੀਤਾ ਹੈ ਇੱਕ ਉਕੜਾ ਮਲੇ ਦੇ ਕੋਲ ਗੁਰੂ ਕੇ ਬਾਗ ਦੇ ਇਲਾਕੇ ਦਾ ਖਿਡਾਰੀ ਕਬੱਡੀ ਪਾ ਰਿਹਾ ਹੈ ਸਾਹਮਣੇ ਚਾਰ ਜਾਫੀਆਂ ਵੀ ਦੇਖਾਂਗੇ ਤੇ ਆਨ ਪਿੰਡ ਵਾਲਾ ਬਿੱਕਾ ਕਬੱਡੀ ਪਾਉਣ ਦੇ ਲੱਗੇ ਬਲ ਵੱਧ ਚੁੱਕਾ ਹੈ ਉਧਰ ਗੋਪੀ ਦੇ ਵੱਡੇ ਵੀਰ ਵੱਲੋਂ ਵੱਡੇ ਮਹਾਨ ਦਾ ਸਤਿਕਾਰ ਨੇ ਬਾਬਾ ਲਾਡੀ ਜੀ ਉਹਨਾਂ ਵੱਲੋਂ ਪਿਆਰ ਤੇ ਸਤਿਕਾਰ ਪੁੱਜਿਆ ਸਤਿਕਾਰ ਕਰਦੇ ਹਾਂ ਗੋਪੀ ਦੇ ਬੰਦੇ ਵੀਰ ਵੱਲੋਂ ਹੋਣ ਟੱਕਰ ਰਲ ਗਈ ਮੈਨੂੰ ਲੱਗਦਾ ਹੋਣ ਟੱਕਰ ਰਲ ਗਈ ਲੱਗਦਾ ਮੈਨੂੰ ਉਹ ਬੈਣ ਕੇ ਪਟਾਕੇ ਹੋਣ ਟੱਕਰ ਰਲ ਗਈ ਵੀ ਕਿਹਾ ਭੱਜੋ ਭੱਜੋ ਕੇ ਦਾਮਾਰੇ ਪੁਲਵਾਨੀ ਰੇਡਰ ਦੂਰੇ ਕਰ ਦਿੰਦਾ ਕੇ ਪੜਾ ਦੇ ਵਿੱਚ ਹੀ ਘਟਦੇ ਨੰਬਰ ਪੂਰੇ ਕਰ ਦਿੰਦਾ ਆਹ ਹਮਾਲਿਆ ਪਰਬਤ ਹੈ ਆਹ ਮਾ ਜਗਿੰਦਰ ਕੌਰ ਦਾ ਸੁਰਸੰਗੀਏ ਪ੍ਰਤਾਪ ਦਾ ਯਾਰ ਕੀਤਾ ਹੋਇਆ ਬੱਬਰ ਸ਼ੇਰ ਇੱਕ ਕੰਨੀ ਤੋਂ ਫਰੰਦੀਪੁਰ ਦਾ ਗੋਪੀ ਹਣਾ ਆਹ ਦੇਖਾਂਗੇ ਹਿਮਾਲਿਆ ਪਰਬਤ ਨਾਲ ਹੋ ਗਿਆ ਮੁਕਾਬਲਾ ਹੋ ਗਈ ਟੱਕਰ ਆਹ ਦੇਖੋ ਸਾਹਮਣੇ ਪਜਦੀਆਂ ਧੌਲਾ ਪਜਦੇ ਦਫੇ ਦੋ ਮਹਾਰਥੀ ਭਿੜਦੇ ਨੇ ਦੋ ਬੱਬਰ ਸ਼ੇਰ ਭਿੜਦੇ ਆ ਬਿਲਕੁਲ ਹੰਦਿਆ ਦੇ ਕੋਲ ਮੁਕਾਬਲਾ ਹੋ ਰਿਹਾ ਪਿਆ ਆਹ ਦੇਖੋ ਸਾਹਮਣੇ ਬਗਲ ਚੜੀ ਹੋਈ ਦਾ ਪਹਿਲਵਾਨੀ ਲੱਗਾ ਫਰੰਦੀਪੁਰੀਆ ਗੋਪੀ ਜੱਫਾ ਟਾਪਦਾ 20 ਸੈਕਿੰਡ ਦਾ ਸਮਾਂ ਤੇ ਬੱਲੇ ਬੱਲੇ ਕਰਵਾ ਗਿਆ। ਉਹ ਬੱਲੇ ਬੱਲੇ ਕਰਵਾ। ਇਹ ਵੱਡੇ ਭਰਾ ਨੇ ਬਹੁਤ ਵੱਡੇ ਮਾਨ ਕੀਤੇ ਨੇ। ਅਗਲੀ ਰੇਡ ਬਹੁਲੇ ਉਸਤਾਨ ਦੀ। ਲਓ ਸਾਹਮਣੇ ਲਵ। ਧੱਕੋ ਬੂਹੇ ਵਾਲਾ ਕਬੱਡੀ ਪਾ ਰਿਹਾ ਹੈ। ਸਰਤੇ ਜਿੱਟਾ ਰਮਾਲ ਹੈ ਵੀ ਨਜਵੰਡ ਨੇ। ਸਰਤਾਰੀ ਸਾਭੀ ਹੋਈ ਹੈ। ਕਬੱਡੀ ਸਾਮੀ ਹੋਈ ਇੱਕ ਕੰਨੀ ਤੇ ਹਮਾਲਿਆ ਪਰਬਤ ਕਬੱਡੀ ਦਾ ਦੂਜੀ ਕੰਨੀ ਤੇ ਇਕਮ ਖੜਾ ਹੈ ਕੇ ਨਾਲ ਉਪਣਾ ਵਾਲਾ ਚੀ ਹੈ ਹਰਮਨਾ ਜਲਾਲਪੁਰੀਆ ਚਾਰੇ ਬੱਬਰ ਸ਼ੇਰ ਟਾਪ ਦੇ ਮੱਲ ਨੇ ਚੋਟੀ ਚੋਟੀ ਦੇ ਖਿਡਾਰੀ ਆਏ ਹੋਏ ਨੇ ਆ ਦੇਖਾਂਗੇ ਗੋਪੀ ਤੇ ਲਵ ਗੋਪੀ ਫਰੰਨੀਪੁਰੀਆ ਸਿੰਘ ਸ਼ਹੀਦ ਦੀ ਧਰਤੀ ਹੈ ਸਾਹਮਣੇ ਗੋਪੀ ਫਰੰਦੀਪੁਰੀਆ ਇੱਕ ਮਤਿਆਰ ਹਰਮਨ ਤੇ ਜੱਪ ਵਰਗੇ ਆ ਦੇਖਾਂਗੇ ਸਾਹਮਣੇ ਚਾਰੇ ਬੰਬਰ ਸ਼ੇਰ ਇੱਕ ਪਾਸੇ ਫਰੰਦੀਪੁਰੀਆ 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 ਤੇ ਦੁੱਲਾ ਵਾਹ ਦੁੱਲਿਆ ਵਾਹ ਦੁੱਲਿਆ ਨਹੀਂ ਰਿਸਾ ਦੂਜੇ ਪਾਸੇ ਗੋਪੀ ਫਰੰਦੀਪੁਰੀਆ ਕਿੱਕ ਰੇਡ ਬਾਕੀ ਹੈ ਭਾਈਵਾਨ ਕਿੰਦੇ ਦੁੱਲਾ ਲਾਓ ਸਾਹਮਣੇ ਲਾਵ ਗੱਗੋ ਬੂਠੇ ਵਾਲਾ ਕਬੱਡੀ ਪਾ ਰਿਹਾ ਉਧਰ ਸਾਬੇ ਦਾ ਜੱਫਾ 5100 ਦਾ ਗੁਰਮੁਖਸਰਾ ਜਗਵੀਰ ਫੌਜੀ ਦਾਇਆ ਸਿੰਘ ਦੀ ਜਵੰਦਾ ਮਨਜਿੰਦਰ ਫੌਜੀ ਜਗਰਾਜ ਯੂਕੇ ਤੇ ਇੰਦਰਸਰਾ 5100 ਦਾ ਜਫਾ ਸਾਪੇ ਮੜੀਲਾ ਵਾਲੇ ਦਾ ਹੋਣਾ ਆ ਗੋਪੀ ਫਰੰਦੀਪੁਰਿਆ ਤੇ ਗੱਗੋ ਬੂਹੇ ਵਾਲਾ ਆ ਗੱਗੋ ਬੂਹੇ ਵਾਲਾ ਲਾਵੇ ਤੇ ਗੋਪੀ ਗੋਪੀ ਤੇ ਲਾਵੇ ਆ ਗੋਪੀ ਚੱਕੇ ਯਾਮ ਕਰਦਾ ਇਹ ਵਾਟਰ ਬੰਦ ਕਰ ਦਿੰਦਾ ਪਰ ਇਧਰ ਨੇ ਪਾਸ